ਸਤਿ ਸ਼੍ਰੀ ਅਕਾਲ ਜੀ ਮਹਾਰਾਜ ਸਾਰਿਆਂ ਨੂੰ। ਅਸੀਂ ਤੁਹਾਡੇ ਮੀਰ ਦੇ ਪਿੰਡ ਸ਼ੇਰਗੜ੍ਹ ਤੋਂ ਤੇ ਜੀ ਅੱਜ ਸਾਡੇ ਸਰਦਾਰ ਸੰਧੂ ਸਾਹਿਬ ਦੇ ਕਾਕੇ ਦੀ ਖੁਸ਼ੀ ਆਈ ਹੈ। ਬਾਬੇ ਨਾਨਕ ਨੇ ਬਹੁਤ ਇਹਨਾਂ ਨੂੰ ਖੁਸ਼ੀ ਵੱਡੀ ਬਖਸ਼ੀ ਹੈ ਤੇ ਉਹਨਾਂ ਨੇ ਸਾਨੂੰ ਬਹੁਤ ਵੱਡੀ ਵਧਾਈ ਦਿੱਤੀ ਹੈ। ਸੱਚੇ ਪਾਤਸ਼ਾਹ ਇਹਨਾਂ ਨੂੰ ਭਾਗ ਲਾਵੇ, ਕਾਕੇ ਨੂੰ ਲੰਮੀਆਂ ਉਮਰਾਂ ਬਖਸ਼ੇ ਜੀ। ਤੇ ਮੇਰੇ ਸੰਧੂ ਸਾਹਿਬ ਜੀ ਦਾ ਹੁਕਮ ਹੈ ਵੀ ਥੋੜਾ ਜਿਹਾ ਬਾਬੇ ਕਾਲੇ ਮਹਿਰ ਜੀ ਦਾ ਇਤਿਹਾਸ ਜਿੰਨਾ ਕੁ ਯਾਦ ਸਾਨੂੰ ਓਨਾ ਕੁ ਅਸੀਂ ਦੱਸਣ ਲੱਗੇ ਹਾਂ ਜੀ। ਬਾਬੇ ਨਾਨਕ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਰਹੇ ਨੇ ਤੇ ਭਾਈ ਮਰਦਾਨਾ ਜੀ ਤੇ ਮੀਰ ਆਲਮ ਮਰਾਸੀ ਸੀਗੇ ਤੇ ਭਾਈ ਬਾਲਾ ਜੀ ਸੀ ਉਹ ਸੰਧੂ ਸੀ ਜੀ। ਤੇ ਸੰਧੂ ਦੇ ਪ- ਪਰਿਵਾਰ ਵਿੱਚੋਂ ਬੜਾ ਵੱਡਾ ਉਹਨਾਂ ਨੇ ਬਾ- ਬਾਬੇ ਨਾਨਕ ਦੀ ਸੇਵਾ ਵਿੱਚੋਂ ਯੋਗਦਾਨ ਹਾਸਲ ਕੀਤਾ ਜੀ। ਤੇ ਇਹ ਭਾਈ ਬੋਗੇ ਦਾ ਬਾਗ, ਭਾਈ ਕਾਲੇ ਮਹਿਰ ਦਾ ਬਾਗ ਤੇ ਬਾਬੇ ਕਾਲੇ ਮਹਿਰ ਦੀ ਜਿਹੜੀ ਭੱਟੀਆਂ ਨਾਲ ਗੱਲਬਾਤ ਹੋਈ ਸੀ, ਉਹ ਫਿਰ ਮੀਰ ਜਾਦੇ ਨੂੰ ਕਹਿਣ ਲੱਗੇ ਵੀ ਸਾਨੂੰ ਦੱਸ ਉਹ ਕਿਸ ਟਾਈਮ ਸੁੱਤਾ ਹੁੰਦਾ, ਕਿਸ ਟਾਈਮ ਜਾਗਦਾ, ਪਰ ਉਹਨੇ ਨਹੀਂ ਦੱਸਿਆ। ਉਹਨਾਂ ਨੇ ਫਿਰ ਇਸ ਗੱਲ ਦਾ ਪੰਡਤ ਤੋਂ ਪਤਾ ਲੈ ਕੇ ਫਿਰ ਉਹਨਾਂ ਨੇ ਇਸ ਦਾ ਵਾਰਦਾਤ ਕੀਤੀ ਭੱਟੀਆਂ ਨੇ। ਤੇ ਉਹ ਤੁਹਾਨੂੰ ਸਾਰਾ ਇਤਿਹਾਸ ਪਤਾ ਸੀ, ਕਿਤਾਬਾਂ ਨਹੀਂ ਪੜ੍ਹੀਆਂ, ਸਾਨੂੰ ਜਿੰਨਾ ਕੁ ਬਜ਼ੁਰਗਾਂ ਸਾਡੇ ਦੱਸਿਆ ਉਹਨਾਂ ਕਿਤੇ ਇਹ ਆ ਜੀ। ਤੇ ਹੁਣ ਸ਼ਬਦ ਦਾ ਸਾਨੂੰ ਹੁਕਮ ਹੋਇਆ ਵੀ ਇੱਕ ਸ਼ਬਦ ਬਾਬੇ ਨਾਨਕ ਦਾ ਸੁਣਾਓ। ਹਾਂਜੀ। ਸੋਹਣੀ ਜੰਜ ਚੜੀ ਬਾਬੇ ਨਾਨਕ ਦੀ,
ਤੇ ਵਚਨ ਤੂਤੀਆਂ ਨਾਲ ਨਗਾਰਿਆਂ ਦੇ।
ਬਾਬਾ ਨਾਨਕ ਜੀ ਦੇ ਕੱਪੜੇ ਕੇਸਰੀ ਨੇ,
ਤੇ ਜੁੱਤੀ ਮੜ੍ਹੀ ਹੋਈ ਨਾਲ ਸਿਤਾਰਿਆਂ ਦੇ।
ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਬਾਬੇ ਨਾਨਕ ਨਾਲ ਇੰਜ ਸਜਦੇ ਜਿਵੇਂ ਚੰਨ ਸਜਦਾ ਵਿੱਚ ਤਾਰਿਆਂ ਦੇ। ਬਾਬਾ ਨਾਨਕਾ ਆ ਜਾ, ਗੁਰੂ ਨਾਨਕ ਆ ਜਾ, ਤੇਰੀ ਅੱਜ ਲੋੜ ਆ। ਆ ਜਾ
ਗੁਰੂ ਨਾਨਕ ਆ ਜਾ, ਤੇਰੀ ਅੱਜ ਲੋੜ ਆ।
ਕਲਯੁਗ ਦਾ ਇਹ ਜ਼ਮਾਨਾ, ਕਲਯੁਗ ਦਾ ਇਹ ਜ਼ਮਾਨਾ, ਪਾਪਾਂ ਦਾ ਜ਼ੋਰ ਆ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਅੱਜ ਲੋੜ ਆ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਅੱਜ ਲੋੜ ਆ।
ਓਏ ਧੰਨ ਧੰਨ ਗੁਰੂ ਨਾਨਕ ਜੀ,
ਆਜੋ ਬਾਬਾ ਨਾਨਕ ਜੀ, ਧੰਨ ਧੰਨ ਗੁਰੂ ਨਾਨਕ ਜੀ, ਆਜੋ ਬਾਬਾ ਨਾਨਕ ਜੀ।
ਆ ਜਾ ਗੁਰੂ ਨਾਨਕ ਆ ਜਾ, ਹੋ ਤੇਰੀ ਅੱਜ ਲੋੜ ਆ।
ਅੱਜ ਕੱਲ੍ਹ ਤਾਂ ਭੈਣ ਨਾਨਕੀ ਕੁੱਖਾਂ ਵਿੱਚ ਜਾਂਦੇ ਵਾਰੀ।
ਅੱਜ ਕੱਲ੍ਹ ਤਾਂ ਭੈਣ ਨਾਨਕੀ ਕੁੱਖਾਂ ਵਿੱਚ ਜਾਂਦੇ ਵਾਰੀ।
ਰੱਖੜੀ ਏ ਰੋਂਦੀ ਵਿਚਾਰੀ, ਕਹਿੰਦੀ ਏ ਭੈਣ ਪਿਆਰੀ। ਰੱਖੜੀ ਏ ਰੋਂਦੀ ਵਿਚਾਰੀ,
ਕਹਿੰਦੀ ਏ ਭੈਣ ਪਿਆਰੀ।
ਪਾ ਜਾ ਗੁਰੂ ਨਾਨਕ ਫੇਰਾ, ਪਾ ਜਾ ਗੁਰੂ ਨਾਨਕ ਫੇਰਾ, ਤੇਰੀ ਅੱਜ ਲੋੜ ਆ।
ਓਏ ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਆ।
ਆ ਜਾ ਗੁਰੂ ਨਾਨਕ ਆ ਜਾ, ਤੇਰੀ।
ਅੱਜ ਲੋੜ ਆ।
ਓਏ ਧੰਨ ਧੰਨ ਗੁਰੂ ਨਾਨਕ ਜੀ,
ਆਜੋ ਬਾਬਾ ਨਾਨਕ ਜੀ।
ਸ੍ਰੀ ਵਾਹਿਗੁਰੂ ਵਾਹਿਗੁਰੂ ਨਾਮ ਜਪ ਲੈ, ਸੱਚਾ ਨਾਮ ਹੈ ਪਰਵਰਦਿਗਾਰ ਜਾਈ। ਮੁੱਦਤਾਂ ਦੇ ਡੁੱਬਿਆ ਬੇੜਿਆਂ ਨੂੰ ਬਾਬਾ ਨਾਨਕ ਬਾਹਰ ਲੰਘਾਵਿਆ ਜੀ।
ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਆ। ਆਜਾ ਗੁਰੂ ਨਾਨਕ ਆਜਾ, ਤੇਰੀ ਅੱਜ ਲੋੜ ਆ। ਲੱਖੋ ਲੱਖ ਕਰੇ ਦੇਣੇ ਨਾਨਕ ਦੀਆਂ ਨਜ਼ਰਾਂ।
ਓਏ ਇਸ ਦਰ ਬਾਝੋਂ ਹੋਰ ਕਿਤੇ ਵੀ ਨਾ ਕਦਰਾ।
ਇਸ ਦਰ ਬਾਝੋਂ ਹੋਰ ਕਿਤੇ ਵੀ ਨਾ ਕਦਰਾਂ।
ਓ ਬਾਜਾ ਗੁਰੂ ਨਾਨਕ ਫੇਰਾ,
ਬਾਜਾ ਗੁਰੂ ਨਾਨਕ ਫੇਰਾ,
ਬਾਬਾ ਦਾ ਲੋੜ ਆ। ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਆ।
ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਆ।
ਓਏ ਧੰਨ ਧੰਨ ਗੁਰੂ ਨਾਨਕ ਜੀ, ਆਜੋ ਸਤਿਗੁਰੂ ਨਾਨਕ ਜੀ।
ਨਾਮ ਬਿਨਾ ਹਿਰਦਾ ਸੁਨਾ, ਗੁਰੂ ਗਿਆਨ ਬਿਨਾ ਸੁਨੀ ਵਤ। ਆਜਾ ਗੁਰੂ ਨਾਨਕ
ਆਜਾ, ਤੇਰੀ ਬੜੀ ਲੋੜ ਆ।
ਏ ਰੱਬ ਨੂੰ ਲੱਭਦੇ ਇੱਥੇ ਕਈ ਤੁਰ ਗਏ ਤੇ ਬਾਹੋਂ ਪਕੜ ਕਿਸੇ ਨਾ ਦੱਸਿਆ ਜੀ। ਗੰਗਾ ਗਏ ਗਰਦੌਰ ਉਹ ਬੋੜੇ ਤੇ ਕੋਠਾ ਪਾ ਕੇ ਕੋਈ ਨਾ ਵਸਿਆ ਜੀ। ਵਾਰੇ ਜਾਵਾਂ ਸੱਚੇ ਸਤਿਗੁਰੂ ਨਾਨਕ ਦੇ, ਜਿੰਨੇ ਕੋਲ ਬਿਠਾ ਕੇ ਦੱਸਿਆ ਜੀ।
ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਆ।
ਆਜਾ ਗੁਰੂ ਨਾਨਕ ਆਜਾ, ਤੇਰੀ ਬੜੀ ਲੋੜ ਆ।
ਵਾਹਿਗੁਰੂ।
ਬਾਬਾ ਨਾਨਕ। ਜੇ ਕੋਈ ਗਲਤੀ ਗੁਸਤਾਖੀ ਹੋਈ ਹੈ ਤਾਂ ਮਾਫ ਕਰੋ ਸੰਗਤ ਜੀ। ਹਾਂਜੀ।